ਮੈਂ ਅੱਠ ਅੱਠ ਮਿਲੀਅਨ ਵੀ ਦੇਖੀਆਂ ਹੋਈਆਂ ਮੇਰੀਆਂ ਵੀਡੀਓਜ਼ ਹਨਾ। ਉਹ ਸਾਡੇ ਆਦਰਨੀय ਸਾਡੇ ਉਸਤਾਦ ਜੀ ਆਉਂਦੇ ਆਉਂਦੇ ਕੁਰਕਸ਼ੇਤਰ ਫੇਰ ਓਵਰ ਸਪੀਡਿੰਗ ਦਾ। ਤੁਸੀਂ ਇਹ ਲਾ ਲਓ ਵੀ ਸਾਡੇ ਬੰਦੇ ਨੂੰ delhi ਘੱਟੋ ਘੱਟ ਨਹੀਂ ਤਾਂ ਅਠੱਤੀ ਉਨਤਾਲੀ ਹਜ਼ਾਰ ਨੂੰ ਪਈ ਆ ਸਿਰਫ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆ ਲਓ ਆਪਣਾ ਵਲੌਗ ਚੌਥਾ, ਚਲੋ ਕਰਦੇ ਹਾਂ ਸਟਾਰਟ, ਚਲੋ ਚੱਲੀਏ। ਹਾਂ ਆ ਡਾਕਟਰ ਸਾਹਿਬ, ਮੈਂ ਕਿਹਾ ਕੁ- ਕੁੜੀ ਆਵਾ ਦੱਸ ਹੀ ਦਈਏ ਹੀ ਤਾਂ ਸਾਡੇ ਕੋਲ ਵੀ ਹਵਾ ਮੋਟਰਸਾਈਕਲ ਜਿਹਾ ਹੈਗਾ ਗਾ ਹੈਂ। ਹਾਂ, ਲੋਕਾਂ ਨੂੰ ਕਿਤੇ ਵਹਿਮ ਜਿਹਾ ਹੀ ਨਾ ਹੋ ਜੇ ਵੀ ਕਿਤੇ ਹੈਂ ਉਹੀ ਆ ਹੈਂ।
ਆ ਕੁੜੀ ਆ ਗਾਚੀ ਆ ਕੇ।
ਹਾਂ, ਆ ਫੁੱਦੂ ਡਰਾਈਵਰ you. ਹਾਂਜੀ।
ਕੀ ਆਖਣ ਡਿਆ ਵਾ?
ਹਾਂ, ਮੈਂ ਕਿਹਾ ਹੁਣ ਬੱਲੇ ਬੱਲੇ ਹੀ ਕਰਾ ਦੇਣੀ ਆ ਨਾ ਸੜਕ ਤੇ ਪਾ ਤਾਂ ਹੀ ਕਰਾਂ ਇਹਨੂੰ ਸਾਲੀ ਫੁੱਦੂ ਡਰਾਈਵਰ you.
ਸਾਡੇ ਬਾਕਸ
ਸੁਣੇ ਡਾਕਟਰ ਸਾਹਿਬ ਆ ਬੰਦੇ ਤੁਸੀਂ? ਮੈਂ ਬਹੁਤ ਵੱਡਾ ਫੈਨ ਆ ਡਾਕਟਰ ਸਾਹਿਬ ਇਹਨਾਂ ਦਾ ਵਲੌਗਾਂ ਦਾ। ਹੈਂ, ਉਹਨੂੰ ਪਖੋਖੇ ਹੋਣੀ ਤਾਂ ਹੋਰ ਆ ਕੁੜੀ ਆਵੇ, ਇਹ ਇਹ ਪਖੋਖੇ ਉਹਨਾਂ ਤੋਂ ਉਰਾਂ ਹੀ ਰਹਿ ਜਾਂਦੇ ਆ ਥੋੜੇ ਜਿਹੇ।
ਪਕੋਕੇ ਹੋਣੀ ਤੇ ਨਹੀਂ ਹੈ। ਇਹ ਟਰਾਲੀ ਜੀ ਹੈ।
ਹਾਂ, ਟਰਾਲੀ ਜੀ, ਸਕੂ- ਸਕੂਟਰ ਚ।
ਐਕਟਿਵਾ ਚ, ਜੁਪੀਟਰ ਚ।
ਲਓ ਜੀ, vitamin C best for doctor Sahib skin skin ਚਮਕਾਓ। K L M C thousand ਪੀਓ, ਅਲਟੀਮੇਟ ਚੀਜ਼ ਬ్రో। ਚਲੋ ਮਿੱਤਰੋ, ਅੱਜ ਰਾਣੀ ਸੁੰਦਰਾ ਤੇ ਚੱਲਦੇ ਆ। ਇਹ ਵੀ ਵਾਸ਼ ਕਰਾਉਣ ਵਾਲੀ ਆ, ਇਹ ਵੀ ਵਾਸ਼ ਕਰਾਉਣ ਵਾਲੀ ਆ ਭਰਾ ਮੇਰਿਆ। ਚਲੋ ਕੋਈ ਨਹੀਂ, ਜੇ ਵਿਹਲੇ ਜੇ ਹੋ ਗਏ ਟਾਈਮ ਸਿਰ ਤਾਂ ਕਰਾਉਨੇ ਆ ਇਹਨੂੰ ਵੀ ਵਾਸ਼। ਗਰਮੀ ਹੋ ਗਈ ਬਹੁਤ ਤੇ ਮਿੱਤਰੋ ਇਹ ਤਾਂ ਬੇਨਤੀ ਹੋ ਆ ਵੀ ਆਲੇ ਦੁਆਲੇ ਬੂਟੇ ਬਾਟੇ ਲਾ ਕੇ ਰੱਖੋ, ਨਹੀਂ ਤਾਂ ਤੁਹਾਡੇ ਆਉਣ ਵਾਲੇ ਜਵਾਕਾਂ ਦਾ ਸਮਾਂ ਕਿਸੇ ਨੇ ਹਾਰਟ ਅਟੈਕ ਨਾਲ ਨਹੀਂ ਮਰਨਾ, ਕਿਸੇ ਨੇ ਕਾਸੇ ਨਾਲ ਨਹੀਂ ਮਰਨਾ ਬਾਈ ਜੀ, ਸਾਹ ਘੁੱਟ ਕੇ ਹੀ ਮਰ ਜਾ ਕਰਨਾ। ਸੋ ਬੇਨਤੀ ਹੈ ਵੀਰੇ, ਆ ਮੈਨੂੰ ਵੀ ਬੇਨਤੀ ਆ, ਮੈਂ ਆਪਣੇ ਆਪ ਨੂੰ ਵੀ ਵਿੱਚ ਹੀ ਦਿੰਦਾ। ਮੈਂ ਕਿਤੇ ਬਹੁਤ ਵੀਰੇ ਅ, ਜੰਗਲ ਨਹੀਂ ਲਾਤਾ, ਚਲੋ ਜਿੰਨਾ ਕੁ ਹੁੰਦਾ ਪਰ ਉਹਨਾਂ ਕੁ ਕਰਦੇ ਆ। ਸੋ ਬੇਨਤੀ ਵਾ। ਲਓ ਜੀ, ਸਵਾਰੀ ਸਾਡੀ ਦੂਜੀ ਆ ਰਹੀ ਆ, ਹੁਣ ਉੱਤੇ ਜਾਵਾਂਗੇ। ਇਹ ਆ ਸਾਡੇ ਸ਼ਹਿਰ ਦਾ ਫੇਮਸ ਬਿਰਲਾ ਚੌਂਕ। ਬਾਈ ਪਤਾ ਨਹੀਂ ਕਿੱਥੇ ਆ, ਚਲੋ ਵੇਟ ਕਰਦੇ ਆ।
ਲਓ ਜੀ, ਇਹ ਸੀ ਸਾਡੇ ਸ਼ਹਿਰ ਦੇ ਐਸ ਐਚ ਓ ਸਾਹਿਬ ਨਾਲ ਦੇ ਘਰੇ ਪ੍ਰੋਗਰਾਮ ਜੀ। ਚੱਲੀਏ ਜੀ ਹੁਣ ਅੱਗੇ ਨੂੰ, ਨਿਬੇੜੀਏ ਕੰਮ ਕਾਰ। ਇੱਕ ਤਾਂ ਇਹਦਾ ਸਟਾਰਟ ਹੁੰਦੀ ਦਾ ਉਹ ਹੁੰਦੀ ਦਾ ਪਤਾ ਵੀ ਨਹੀਂ ਲੱਗਦਾ, ਇੱਕ ਵਾਰ ਵੀ ਨਹੀਂ ਪਤਾ ਲੱਗਿਆ ਇਹਦਾ ਵੀ ਇਹ ਸਟਾਰਟ ਹੈ। ਇਹ ਬੜਾ ਇਹਦਾ ਚੱਕਰ ਆ ਭਾਈ, ਸਾਡੇ ਵੱਸ ਦੀਆਂ ਗੱਡੀਆਂ ਨਹੀਂ ਇਹ, ਸਾਨੂੰ ਤਾਂ ਚਾਹੀਦੀਆਂ ਜਿਹੜੀ ਗਲ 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 ਕਰਦੀ ਹੋਵੇ ਗੱਡੀ, ਡੀਜ਼ਲ ਇੰਜਣ, ਪਤਾ ਲੱਗੇ ਭਾਈ ਵੀ ਕੁਛ ਹੈ ਗੱਡੀ। ਜ਼ੋਰ ਜ਼ੋਰ ਤਾਂ ਚਲੋ ਇਹ 'ਚ ਵੀ ਬਹੁਤ ਹੈ, ਪਰ ਇਹ ਹਾਈਬ੍ਰਿਡ ਆ ਨਾ, ਤਾਂ ਕਰਕੇ। ਚਲੋ ਜੀ, ਆਹ ਪ੍ਰੋਗਰਾਮ ਡਨ, ਨੈਕਸਟ ਪ੍ਰੋਗਰਾਮ 'ਤੇ ਚੱਲੀਏ। ਵੈਦਰ ਮਿੱਤਰੋ ਇੰਨਾ ਕੁ ਜ਼ਿਆਦਾ ਸੋਹਣਾ ਹੋ ਗਿਆ ਨਾ, ਪਰ ਇਹ ਸੋਹਣਾ ਫਿਰ ਸ਼ਹਿਰੀਆਂ ਲਈ ਹੋਆ ਮਹਾਰਾਜ, ਇਹ ਕਿਸਾਨਾਂ ਲਈ ਤਾਂ ਇਹ ਪੱਥਰ ਹੀ ਬਣਿਆ ਵਾ ਹੋਊਗਾ ਦਿਲ 'ਤੇ। ਮੀਂਹ ਪੈ ਨਾ ਜਾਵੇ, ਕਣਕਾਂ ਸਾਰੀਆਂ ਖਰਾਬ ਹੋ ਜਾਣਗੀਆਂ। ਮਾੜਾ ਮੋਟਾ ਤਾਂ ਚਲੋ ਕੁਛ ਨਹੀਂ ਕਹਿੰਦਾ, ਪਰ ਜਿਹੜੇ ਹਿਸਾਬ ਨਾਲ ਬੱਦਲ ਚੜ੍ਹਿਆ, ਮੈਨੂੰ ਲੱਗਦਾ ਵੀ ਚਲੋ ਬਾਬਾ ਮਿਹਰ ਕਰੇ। ਯਾਰ ਮਿੱਤਰੋ, ਇੱਕ ਗੱਲ ਹੋਰ ਦੱਸਿਓ ਵੀ ਇਹ ਕਿਹਨੂੰ ਕਿਹਨੂੰ ਇਨੋਵਾ ਹਾਈ ਕ੍ਰੋਸ ਦਾ ਭੁਲੇਖਾ ਪੈਂਦਾ ਵੀ ਇਹ ਕਦੋਂ ਸਟਾਰਟ ਹੁੰਦੀ ਹੈ ਅਤੇ ਕਦੋਂ ਬੰਦ ਹੁੰਦੀ ਆ। ਮੈਂ ਮੰਨਦਾ ਵੀ ਤੁਸੀਂ ਕਹਿੰਦੇ ਹੋਵੋਗੇ ਵੀ ਮੀਟਰ ਦੇਖ ਲੈ, ਪਰ ਇਹ ਜਦੋਂ ਸਟਾਰਟ ਹੋ ਜਾਂਦੀ ਹੈ ਪਤਾ ਇਹਦਾ ਕੁਛ ਨਹੀਂ ਲੱਗਦਾ ਵੀ ਕਦੋਂ ਸਟਾਰਟ ਹੈ ਕਦੋਂ ਨਹੀਂ। ਹੁਣ ਇਹ ਸਟਾਰਟ ਹੈ, ਠੀਕ ਹੈ ਜੀ, ਇਹ ਏ ਸੀ ਚੱਲ ਰਿਹਾ, ਉਹ ਤੋਂ ਪਤਾ ਲੱਗਦਾ ਮੈਨੂੰ, ਬਾਕੀ ਤਾਂ ਕੋਈ ਇਹਦੀ ਆਵਾਜ਼ ਨਹੀਂ, ਕੁਛ ਨਹੀਂ ਹੈ। ਦੱਸਿਓ ਕਿਹਨੂੰ ਕਿਹਨੂੰ ਭੁਲੇਖਾ ਪੈਂਦਾ ਵੀ ਇਹ ਕਦੋਂ ਸਟਾਰਟ ਹੁੰਦੀ ਹੈ ਅਤੇ ਕਦੋਂ ਬੰਦ ਹੁੰਦੀ ਹੈ, ਵੀ ਪਤਾ ਹੀ ਨਹੀਂ ਲੱਗਦਾ ਇਹਦਾ, ਰੇਸ ਦੇ ਤੋਂ ਹੀ ਪਤਾ ਲੱਗਦਾ।
ਦੇਖਦੇ ਨਹੀਂ ਭੈਣ ਚੋ ਕੁਛ।
ਹੋਰ ਜੀ।
ਇੱਕ ਸਾਈਡ ਲਾ ਲਈਏ ਕਿਤੇ ਨਾ, ਆਪਾਂ ਨੂੰ ਕਿਹੜਾ ਕਦੇ ਆਪਾਂ ਜਾ ਕੇ ਮੰਜ਼ਲ ਥਾਂ ਕਰਨੀ ਆ। ਹੈਂ, ਹੋਰ ਨਾ ਭੈਣ ਚੋ ਪੁੰਨ ਪੰਗਾ ਪੈ ਜੇ ਕੋਈ।
ਮਿੱਤਰੋ, ਮੈਂ ਦੇਖਿਆ ਵੀ ਤੁਸੀਂ ਵੀ ਕੋਈ ਬੰਦਾ ਚੱਜ ਦਾ ਕੋਈ ਚੀਜ਼ ਬਣਾਉਂਦਾ ਹੋਵੇ ਜਾਂ ਹੈ ਨਾ ਕੁਛ, ਵੈਸੇ ਹੀ ਆਪਣਾ, ਚਲੋ ਅਸੀਂ ਚੱਜ ਦਾ ਤਾਂ ਕੀ ਬਣਾਉਂਦੇ ਹਾਂ, ਵੈਸੇ ਹੀ ਆਪਣਾ ਤੋਰਾ ਫੇਰਾ ਦਿਖਾਉਂਦੇ ਹਾਂ, ਪਰ ਬਿਨਾਂ ਨੈਗੇਟਿਵਿਟੀ ਤੋਂ ਤਾਂ ਮੈਂ ਮੈਨੂੰ ਮੈਂ ਦੇਖ ਲਿਆ ਵੀ ਕੋਈ ਚੀਜ਼ ਚੱਲਦੀ ਵੀ ਨਹੀਂ। ਜਦੋਂ ਕੋਈ ਸਵਾਦ ਦੀ ਚੀਜ਼ ਤੁਹਾਨੂੰ ਮਿਲੂਗੀ ਵੀ ਉਦੋਂ ਤੁਸੀਂ ਭੱਜ ਕੇ ਦੇਖੋ, ਦੇਖਣਾ ਆ, share ਵੀ ਕਰੋਗੇ, ਸਭ ਕੁਝ ਕਰੋਗੇ, ਹਨਾ। ਜਾਣੀ ਕਲੇਸ਼ ਪਸੰਦ ਲੋਕ ਨੇ ਆਪਣੇ, ਕਲੇਸ਼ ਪਸੰਦ। ਕੋਈ ਚੱਜ ਦੀ ਚੀਜ਼ ਆਪਾਂ ਬਣਾਈਏ, ਹਨਾ, ਸਾਫ ਸੁਥਰੀ ਕੋਈ ਚੀਜ਼ ਬਣਾਈਏ। ਚਲੋ ਸਾਰਿਆਂ ਦੇ ਜੀਵਨ 'ਚ ਸਾਰੇ ਗਾਲਾਂ ਵੀ ਕੱਢਦੇ ਨੇ, ਲੜਦੇ ਵੀ ਨੇ, ਹਨਾ, ਫੁਕਰੀਆਂ ਵੀ ਮਾਰ, ਸਭ ਕੁਝ ਕਰਦੇ ਨੇ। ਚਲੋ ਅਸੀਂ ਉਹ ਚੀਜ਼ ਮਤਲਬ ਬਹੁਤੀ ਨਹੀਂ ਦਿਖਾਉਂਦੇ, ਹਨਾ, ਇਹ ਚੀਜ਼ ਨਹੀਂ ਦਿਖਾਉਂਦੇ। ਬਟ ਮੈਨੂੰ ਲੱਗਦਾ ਜਿੱਦਣ ਤੋਂ ਮੈਂ ਕਲੇਸ਼ ਜਾਂ ਇਹੋ ਜਿਹੀਆਂ ਚੀਜ਼ਾਂ ਜਾਂ ਕਲੋਲਾਂ, ਮਤਲਬ ਨੈਗੇਟਿਵਿਟੀ ਜਦੋਂ ਜ਼ਿਆਦਾ ਦਿਖਾਉਣ ਲੱਗ ਗਿਆ, ਮੈਨੂੰ ਲੱਗਦਾ ਉਦੋਂ ਪਸੰਦ ਕਰੋਗੇ ਜ਼ਿਆਦਾ ਚੀਜ਼ਾਂ। ਸੋ ਬਾਈ ਬਾਕੀ ਤੁਹਾਡੀ ਮਰਜ਼ੀ ਆ, ਆਪਾਂ ਤਾਂ ਲੱਗੇ ਹੋਏ ਆ, ਲੱਗੇ ਰਹਿਣਾ ਆ। ਬਹੁਤ ਚਿਰ ਤੋਂ ਕੀੜਾ ਸੀ, ਆਪਣੇ ਡਾਕਟਰ ਸਾਹਿਬ, ਆਪਣੇ ਮਹਿੰਦਰ ਬਾਈ ਬਹੁਤ ਚਿਰ ਤੋਂ ਮੈਨੂੰ ਕਹਿੰਦੇ ਹੁੰਦੇ ਸੀ, ਜਦੋਂ ਵਿਚਾਰੇ ਲੋਕਾਂ ਕੋਲ ਫੋਨ ਵੀ ਨਹੀਂ ਸੀ ਹੁੰਦਾ, ਲੋਕ ਕਹਿੰਦੇ, ਲੋਕ ਤਰਸਦੇ ਹੁੰਦੇ ਸੀ ਵੀ ਅਸੀਂ ਵੀ ਆਹ ਕੰਮ ਸ਼ੁਰੂ ਕਰ ਲਈਏ। ਮਤਲਬ ਉਦੋਂ ਤਾਂ ਸਾਡੇ ਵੀ ਕੀੜਾ ਸੀ, ਬਥੇਰਿਆਂ ਨੇ ਕਿਹਾ ਵੀ ਕਰ ਸਟਾਰਟ, ਤੂੰ ਕਰ ਸਟਾਰਟ। ਚਲੋ ਉਦੋਂ ਨਹੀਂ ਸੀ ਮਨ, ਹਨਾ, ਉਦੋਂ ਥੋੜ੍ਹੇ ਜਿਹੇ ਜਿੱਲੇ ਜਿਹੇ ਆਲਸੀ ਜਿਹੇ ਆ ਅਸੀਂ, ਤਾਂ ਉਦੋਂ ਨਹੀਂ ਸਟਾਰਟ ਕੀਤਾ ਸੀ। ਹੁਣ ਜੇ ਕੀਤਾ ਆ, ਠੀਕ ਆ, ਸੋ ਕਰ ਲਿਆ ਕਰੋ support ਆਪਣੇ ਭਰਾ ਨੂੰ। ਸੋ ਚਲੋ ਬਾਕੀ ਦੇਖਦੇ ਹਾਂ ਕਿੰਨੀ ਦੇਰ ਤੱਕ ਅਸੀਂ ਵੀ ਸਾਫ ਸੁਥਰੇ ਚੱਲਦੇ ਹਾਂ। ਜਦੋਂ ਸਾਡੇ ਵੀ ਦੇਖਿਆ ਵੀ ਸਾਡੇ ਲੋਕ ਨਹੀਂ ਸਾਨੂੰ ਸਾਫ ਸੁਥਰਾ ਪਸੰਦ ਕਰਦੇ, ਫਿਰ ਅਸੀਂ ਵੀ ਲੋਕਾਂ ਵਾਂਗੂ ਗੰਦ ਪਾਉਣਾ ਸਟਾਰਟ ਕਰ ਲਾਂਗੇ ਭਾਈ, ਇਹੀ ਗੱਲ ਹੈ, ਹੋਰ ਕੀ ਹੈ, ਕੋਈ ਗੱਲ ਨਹੀਂ, ਦੇਖਦੇ ਹਾਂ ਹੁਣ। ਹੁਣ ਕਈ ਸਿਆਣੇ ਇਹ ਵੀ ਕਹਿਣਗੇ ਭਾਈ ਵੀ ਹਲੇ ਚਾਰ ਤਿੰਨ ਚਾਰ ਪੰਜ ਵੀਡੀਓ ਪਾਈਆਂ ਨੇ, ਹੁਣ ਤੋਂ ਹੀ ਲੱਗ ਗਿਆ ਤਾਂ ਉਹ ਕਰਨਾ ਇਹ ਕਰਨਾ। ਮੈਂ ਅੱਜ ਤੋਂ ਨਹੀਂ ਮਹਾਰਾਜ ਵੀਡੀਓਜ਼ ਪਾਉਂਦਾ। ਮੈਂ ਚਲੋ ਐਡੀਆਂ ਵਲੋਗਸ ਹੁਣ ਬਣਾਉਣ ਲੱਗੇ ਹਾਂ ਆਪਾਂ, ਇਹ ਪਤਾ ਨਹੀਂ ਵਲੋਗ ਇਹਨਾਂ ਨੂੰ ਕਹਿੰਦੇ ਵੀ ਆ ਜਾਂ ਨਹੀਂ ਕਹਿੰਦੇ, ਚਲੋ ਜਿੱਦਾਂ ਸਾਨੂੰ ਆਉਂਦਾ ਯਾਰ ਅਸੀਂ ਉਵੇਂ ਕਰੀ ਜਾਂਦੇ ਹਾਂ। ਪਰ ਮੈਂ ਵੀਡੀਓਜ਼ ਬਹੁਤ ਚਿਰ ਤੋਂ ਬਣਾਉਂਦਾ, ਮੇਰੀਆਂ ਵੀਡੀਓਜ਼ ਮੈਂ ਅੱਠ ਅੱਠ ਮਿਲੀਅਨ ਵੀ ਦੇਖੀਆਂ ਹੋਈਆਂ ਮੇਰੀਆਂ ਵੀਡੀਓਜ਼, ਹੈ ਨਾ। ਅਤੇ ਉਹ ਉਹ ਵੀਡੀਓਜ਼ ਕਿੱਦਾਂ ਸੀ? ਉਹ ਵੀਡੀਓਜ਼ ਨੈਗੇਟਿਵਿਟੀ ਵਾਲੀਆਂ ਸੀ, ਉਹ ਕਿਸੇ ਦੀਆਂ ਕਿਸੇ ਨੂੰ ਟਰੋਲ ਕਰਕੇ ਸੀ, ਹੈ ਨਾ, ਕਿਸੇ ਨੂੰ ਰੋਸਟ ਕਰਕੇ ਵੀਡੀਓਜ਼ ਸੀਗੀਆਂ। ਚਲੋ ਉਹ ਉਹ ਮੇਰਾ ਪੇਜ ਬੜਾ ਵਧੀਆ ਚੱਲਿਆ ਹੋਇਆ ਸੀ। ਉਹ ਚਲੋ ਸਾਡੇ ਆਦਰਨੀय ਸਾਡੇ ਉਸਤਾਦ ਜੀ ਦੇ, ਹੈ ਨਾ, ਚੇਲਿਆਂ ਚਾਪਟਿਆਂ ਨੇ ਸਾਡਾ ਉਹ ਪੇਜ ਡਿਲੀਟ ਕਰਾਤਾ। ਚਲੋ ਸਾਨੂੰ ਰਿਕਵਰ ਵੀ ਨਹੀਂ ਕਰਨਾ ਆਉਂਦਾ, ਸਾਡੇ ਕੋਲ ਕਿਹੜਾ ਇਹੋ ਜਿਹਾ ਤਾਮਝਾਮ ਆ। ਠੀਕ ਹੈ ਜੀ, ਚਲੋ ਅਤੇ ਮੈਂ ਬਹੁਤ ਚਿਰ ਤੋਂ ਵੀਡੀਓਜ਼ ਬਣਾਉਂਦਾ ਆ, ਠੀਕ ਆ। ਬਾਕੀ ਇਹ ਮੇਰਾ ਖੁਦ ਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ share ਕੀਤਾ ਹੈ ਵੀ ਨੈਗੇਟਿਵ ਚੀਜ਼ਾਂ ਜ਼ਿਆਦਾ ਚੱਲਦੀਆਂ ਨੇ, ਪੋਜ਼ੀਟਿਵ ਨੂੰ ਲੋਕ ਘੱਟ support ਕਰਦੇ ਨੇ। ਹਾਂ, ਇਹ ਤਾਂ ਚਲੋ ਸਭ ਨੂੰ ਪਤਾ ਹੀ ਆ। ਬਾਕੀ ਮੈਂ ਇਹ ਚਾਹੁੰਦਾ ਹਾਂ ਵੀ ਹਾਂ ਚਲੋ ਵੀ ਜੇ ਵਧੀਆ ਕੁਛ ਲੱਗੇ ਹੋਏ ਆ ਤਾਂ ਪੁਸ਼ ਕਰਨਾ ਤੁਹਾਡਾ ਸਾਰਿਆਂ ਦਾ ਫਰਜ਼ ਹੈ, ਚੰਗੀ ਚੀਜ਼ ਦਿਖਾਉਣਾ ਮੇਰਾ ਵੀ ਫਰਜ਼ ਹੈ। ਸੋ ਠੀਕ ਹੈ ਜੀ, ਚੱਲਦੇ ਹਾਂ ਅੱਗੇ। ਹਾਂ ਜੀ ਹਾਂ।
ਸਵੇਰੇ ਸਾਢੇ ਛੇ ਵਜੇ ਅੰਬਾਲੇ ਪੁਲਿਸ ਨੇ ਰੋਕ ਲਿਆ।
ਹਾਂ।
ਕਹਿੰਦੇ ਤੁਹਾਡੀ ਭਾਈ ਓਵਰ ਸਪੀਡ ਆ।
ਅੱਛਾ।
ਡਾਕਟਰ ਸਾਹਿਬ ਕਹਿੰਦੇ ਮੈਂ ਨੱਬੇ ਪਰ ਕਰੂਜ਼ ਕੰਟਰੋਲ ਲਾ ਕੇ ਜਾ ਰਿਹਾ ਵੀ ਮੇਰਾ ਓਵਰ ਸਪੀਡ ਕਿੱਥੇ ਤੇ ਹੋ ਜੂਗੀ?
ਹਾਂ ਹਾਂ।
ਕਹਿੰਦੇ ਨਹੀਂ, ਤੁਹਾਡੀ ਸਤਾਨਵੇਂ ਆ।
ਹਾਂ।
ਉਹ ਕਹਿੰਦੇ ਉਤਰਾਈ ਆ, ਹੋ ਗਈ ਹੋਣੀ ਮਾੜੀ ਮੋਟੀ ਉੱਪਰ ਥੱਲੇ।
ਅੱਛਾ, ਨਹੀਂ ਉਹਦਾ ਚਲਾਨ ਕੱਟਿਆ ਫਿਰ?
ਮੈਂ ਨਹੀਂ, ਉਹ ਬਚਾਅ ਹੋ ਗਿਆ।
ਅੱਛਾ, ਬਚਾਅ ਹੋ ਗਿਆ।
ਬਚਾਅ।
ਉਹਨਾਂ ਨਾਲ ਬਹਿਸ ਬੂਸ ਕਰਕੇ ਚਲੋ।
ਇਹ ਡਾਕਟਰ ਸਾਹਿਬ ਕਹਿੰਦੇ ਇੰਨੇ ਗੱਡੀ ਚੱਲਦੀ ਹੋਣੀ ਹੈਗੀ ਨੱਬੇ ਪਰ, ਉਹ ਪੈਰ ਦਾ ਦੱਬ ਹੋ ਜਾਂਦਾ।
ਹਾਂ ਹਾਂ।
ਚੱਲਣ ਦੇ ਫਿਰ, ਦੇ ਚਲਾਨ ਪਰ ਚਲਾਨ, ਓਵਰ ਸਪੀਡ ਦੇ ਚਲਾਨ ਪਰ ਚਲਾਨ।
ਨਹੀਂ ਨਹੀਂ, ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਸਾਡੇ ਕੋਲ ਚਾਰ ਸਕੂਟਰੀਆਂ ਵੀ ਹੈ, ਕਿ ਲੋਕਾਂ ਦੀ ਸਕੂਟਰੀ ਸਾਲੀ ਵੀਹ ਪਰ ਚੱਲਦੀ ਹੈ, ਕਿ ਉਹ ਸਾਡੀ ਮੱਲੋ ਮੱਲੀ ਸੱਠ ਸਪੀਡ ਆਟੋ ਤੇ ਹੋਈ ਵੀ ਆ ਉਹ।
ਉਹ ਤਾਂ ਸੁਣ ਤਾਂ ਸੀ, ਮੈਂ ਰਾਤ ਫੋਨ ਕਰਿਆ, ਮੈਂ ਕਿਹਾ ਜੀ ਹੁਣ ਦਸ ਕੁ ਵੱਜ ਗਏ ਵੀ ਹੁਣ ਤੁਸੀਂ ਬਾ- ਹਾਂ ਮੈਂ ਵਾਪਸ ਆ ਰਿਹਾ ਕਹਿੰਦੇ।
ਹਾਂ।
ਮੈਂ ਕਿਹਾ ਹੁਣ ਐਂ ਕਰਿਓ ਵੀ ਗੱਡੀ ਤਰੀਕੇ ਨਾਲ ਲੈ ਆਇਓ।
ਹੂੰ, ਹਾਂ ਹਾਂ
ਹੁਣ ਤਾਂ ਸਾਲੇ ਹੋਲੇ ਚਲਾਨ, ਹੁਣ ਕਿਆ ਹੋਣਾ, ਹੁਣ ਤਾਂ ਮੈਂ ਦੱਬ ਕੇ ਆਉਂਗਾ, ਹੌਲੀ ਤਾਂ ਹੋ ਗਏ ਚਲਾਨ।
ਹਾਂ ਹਾਂ।
ਉਹ ਦੱਬ ਕੇ ਫੇਰ ਆ ਗਿਆ ਸਵੇਰ ਨੂੰ, ਦੱਬ ਕੇ ਮੈਸੇਜ ਕਰਿਆ।
ਇਹ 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 ਮਿੱਤਰੋ ਤੁਹਾਨੂੰ ਅਸੀਂ ਗੱਲ ਪਤਾ ਕਾਹਦੀ, ਇਹ ਰਕੇਸ਼ ਭਾਈ ਦੀ ਗੱਲ ਸੁਣਾ ਰਹੇ ਤੁਹਾਨੂੰ। ਉਹ ਗਏ ਜੀ delhi, ਪਰਸੋਂ ਗਏ ਜੀ ਕਿ ਕੱਲ੍ਹ ਗਏ?
ਕਹਿੰਦੇ
ਕੱਲ੍ਹ ਗਏ ਜੀ delhi. ਸੁਣ ਲਓ ਜੀ, ਉਹ ਕੱਲ੍ਹ ਗਏ delhi ਤੇ ਉਹ ਉੱਥੋਂ ਦੇ ਆਏ delhi.
ਉੱਥੋਂ ਲੈ ਬਿੱਲੀ।
ਹਾਂਜੀ, ਉਹ delhi ਗਏ, ਉੱਥੋਂ ਸਾਨੂੰ ਇੱਕ ਡਾਕਟਰ ਸਾਹਿਬ ਦਾ ਨੰਬਰ, ਗੱਡੀ 'ਤੇ ਡਾਕਟਰ ਸਾਹਿਬ ਦਾ ਨੰਬਰ ਐਡ ਹੈ। ਡਾਕਟਰ ਸਾਹਿਬ ਨੂੰ ਇੱਕ ਮੈਸੇਜ ਆਉਂਦਾ ਜੀ ਚਲਾਨ ਦਾ। ਚਲੋ ਜੀ, ਉਹ ਚਲਾਨ ਅਸੀਂ ਚਲੋ ਦੁਕਾਨ 'ਤੇ ਬੈਠੇ ਸੀਗੇ, ਉਹ ਐਕਸਪਲੋਰ ਕਰਨ ਲੱਗ ਗਏ ਜੀ ਅਸੀਂ ਚਲਾਨ। ਹਾਂਜੀ, ਅਤੇ ਚਲਾਨ ਉਹ ਐਕਸਪਲੋਰ ਕਰਨ ਦੇ ਕਰਦੇ ਅਤੇ ਜਦੋਂ ਇੱਕ ਚਲਾਨ ਦੇਖਿਆ ਅਸੀਂ ਕੱਢ ਕੇ ਵੀ ਚਲੋ ਉਹ ਚਲਾਨ ਆ ਗਿਆ, ਉਹ ਆਇਆ ਜੀ ਓਵਰ ਸਪੀਡਿੰਗ ਦਾ ਦਸ ਹਜ਼ਾਰ ਦਾ ਚਲਾਨ। ਉਹ ਤੋਂ ਬਾਅਦ ਜਦੋਂ ਚਲਾਨ ਚਲਾਨ ਜਦੋਂ ਅਸੀਂ ਕੰਪਿਊਟਰ 'ਤੇ ਖੋਲ੍ਹੇ, ਉਹ ਉਹ ਲਿਸਟ ਨਿਕਲੀ ਛੇ ਚਲਾਨਾਂ ਦੀ, ਜੋ ਕਿ ਪਿਛਲੇ ਹਫ਼ਤੇ 'ਚ ਪਿਛ ਪਿਛਲੇ ਹਫ਼ਤੇ ਦੀ ਚਲਾਨ ਆ ਸਾਰੇ। ਉਹ ਛੇ ਚਲਾਨਾਂ ਦੀ ਲਿਸਟ ਨਿਕਲੀ, ਇਹ ਪੋਲੂਸ਼ਨ ਦਾ ਹੋਇਆ।
ਇਹ ਪੋਲਿਊਸ਼ਨ ਦਾ ਹੋਇਆ ਚਲਾਨ ਵੀਹ ਹਜ਼ਾਰ ਰੁਪਏ ਦਾ।
ਛੇ ਚਲਾਨ ਨਿਕਲੇ, ਪੋਲੂਸ਼ਨ ਦਾ ਚਲਾਨ ਵੀਹ ਹਜ਼ਾਰ ਦਾ, ਓਵਰ ਸਪੀਡਿੰਗ ਦਾ ਵੀਹ ਹਜ਼ਾਰ ਦਾ ਹੈਂ।
ਓਵਰ ਸਪੀਡ ਦਾ delhi ਦਾ ਵੀਹ ਦਾ ਹੈ, ਹਰਿਆਣੇ ਦਾ ਬਾਰਾਂ ਦਾ।
ਹਾਂਜੀ, ਹਰਿਆਣਾ ਦਾ ਬਾਰਾਂ। ਅੱਛਾ ਹਾਂ, ਉਹ ਬਰ- ਅੱਛਾ ਉਹ ਤਾਂ ਹਲੇ ਅਸੀਂ ਇਹ ਚੀਜ਼ਾਂ ਕਵਰ ਕਰ ਹੀ ਰਹੇ ਸੀ। ਅੱਜ ਡਾਕਟਰ ਸਾਹਿਬ ਵਾਪਸ ਆ ਰਹੇ ਸੀ delhi ਤੋਂ ਤੇ ਇੱਕ ਮੈਸੇਜ ਹੋਰ ਆ ਗਿਆ। ਹਾਂਜੀ, ਇੱਕ ਮੈਸੇਜ ਹੋਰ ਆ ਗਿਆ ਤੇ ਹਜੇ ਕੰਪਿਊਟਰ ਤੇ ਅਸੀਂ ਫਰੈਸ਼ ਹੀ ਕੀਤਾ, ਰੀਫਰੈਸ਼ ਕੀਤਾ ਵੀ ਚਲਾਨ ਚੱਲ ਭਰ ਦਈਏ ਜਿਹੜੇ ਜਿਹੜੇ ਆ ਗਏ। ਉਹ ਜਦੋਂ ਰੀਫਰੈਸ਼ ਕੀਤੇ, ਇੱਕ ਚਲਾਨ ਹੋਰ ਮੂਹਰੇ ਆ ਗਿਆ ਬਾਰਾਂ ਹਜ਼ਾਰ ਦਾ। ਉਹ ਆਉਂਦੇ ਆਉਂਦੇ ਕੁਰੂਕਸ਼ੇਤਰ ਫੇਰ ਓਵਰ ਸਪੀਡਿੰਗ ਦਾ। ਤੁਸੀਂ ਇਹ ਲਾ ਲਓ ਵੀ ਸਾਡੇ ਬੰਦੇ ਨੂੰ delhi ਘੱਟੋ ਘੱਟ ਨਹੀਂ ਤਾਂ ਅਠੱਤੀ ਉਨਤਾਲੀ ਹਜ਼ਾਰ ਨੂੰ ਪਈ ਆ, ਸਿਰਫ ਆਉਣ ਆਉਣ ਜਾਣ ਦਾ, ਆਉਣ ਜਾਣ ਦਾ ਜਿਹੜਾ ਤੇਲ ਲੱਗਿਆ, ਰਹਿਣ ਸਹਿਣ, ਜੋ ਖਾਧਾ ਪੀਤਾ ਉਹ ਵੱਖਰਾ ਹੈ। ਇਹ ਆ ਲਓ, ਆਹ ਦੇਖੋ, ਆ ਬਾਰਾਂ ਹਜ਼ਾਰ ਦਾ ਇੱਕ ਆਹ ਚਲਾਨ ਹੈ। ਡਾਕਟਰ ਸਾਹਿਬ, ਅਗਲਾ ਕਿਹੜਾ ਹੈ? ਅਗਲਾ ਤਾਂ ਅੱਛਾ ਨਿਕਲ ਲਿਆ।
ਇਹ ਤਾਂ ਆ ਤਾਂ ਨਿਕਲਣੇ ਹਲੇ ਹਲੇ ਪੂਰੇ ਥੋੜੀ ਨਿਕਲੇ, ਹਲੇ ਥੋੜੇ ਜਿਹੇ ਨਿਕਲੇ ਆ।
ਆਹ ਦੇਖੋ, ਆਹ ਇੱਕ ਆਹ ਚਲਾਨ ਹੈ, ਇੱਕ ਆਹ ਚਲਾਨ ਹੈ।
ਇੱਕ ਆ ਇਹ।
ਹੈਂ, ਆਹ ਦੇਖੋ ਪੀ ਵੀ ਪੈਂਹਠ ਸੱਤ ਨੰਬਰ, ਇੱਕ ਆਹ ਚਲਾਨ ਹੈ ਤੇ ਇੱਕ ਆਹ ਚਲਾਨ ਹੈ। ਇਹ ਮਤਲਬ ਹਲੇ ਪ੍ਰਿੰਟ ਆਊਟ ਅਸੀਂ ਕੱਢਣੇ ਆ, ਅਸੀਂ ਬੈਠੇ ਹਾਂ ਹਲੇ ਪ੍ਰਿੰਟ ਆਊਟ ਕੱਢਦੇ ਆ। ਤੇ ਆਹ ਤਾਂ ਚਲਾਨ ਹੈ ਅਠੱਤੀ ਹਜ਼ਾਰ ਰੁਪਏ ਦੇ, ਸਾਡਾ ਵੀਰ ਚਲਾਨ ਕਰਾ ਕੇ ਆਇਆ ਹੈ। ਮੈਂ ਕਿਹਾ ਡਾਕਟਰ ਸਾਹਿਬ, ਇੰਨੇ ਇੰਨੇ ਤਾਂ ਸਾਲੀਆਂ ਤਿੰਨ ਇਨੋਵਾ ਅੱਗੇ ਪਿੱਛੇ ਲਾ ਕੇ ਬੰਦਾ ਇਕੱਲਾ ਚੱਲ ਜਾਂਦਾ, ਨਾਲ ਗੰਨਮੈਨ ਭੇਜ ਦਿੰਦੇ ਚਾਹੇ। ਇੰਨਾ ਖਰਚਾ ਤਾਂ ਸਾਲਾ ਉਹਦਾ ਨਹੀਂ ਹੋਣਾ ਸੀ ਜਿੰਨਾ ਚਲਾਨਾਂ ਦਾ ਹੋ ਗਿਆ। ਸੋ ਇਹ ਗੱਲ ਹੈ, ਇਹ ਜਿਹੇ ਸਾਡੇ ਬੰਦੇ ਹੁਣ ਵਾਪਸ ਮੁੜੇ ਆ ਡਾਕਟਰ ਸਾਹਿਬ?
ਹਾਂ, ਹੁਣ ਤਾਂ ਬੈਠ ਗਏ ਆ ਕੇ।
ਆ ਬੈਠ ਕੇ, ਆਰਾਮ ਨਾਲ ਬੈਠ ਕੇ। ਚਲੋ ਸ਼ਾਮ ਨੂੰ ਹੁਣ ਕਾਰਵਾਈ ਚਲਾਨਾਂ ਦੀ ਕਰਦੇ ਆ ਡਾਕਟਰ ਸਾਹਿਬ।
ਓਕੇ, ਬਾਏ।
ਕਿੱਦਾਂ ਵਾਧਾ ਹੁਣ ਸਮਝਾਓ।
ਘੱਟ
ਨਹੀਂ ਨਹੀਂ, ਹੁਣ ਕਿੱਦਾਂ ਸਮਝਾ ਡਾਕਟਰ ਸਾਹਿਬ, ਮੇਰੀ ਗੱਲ ਸੁਣੋ, ਐਦਾਂ ਨਹੀਂ ਵਾਧਾ ਯਾਰ, ਵਾਧਾ ਹੋਊਗਾ ਨਹੀਂ, ਪਰ ਪਹਿਲਾਂ ਦੇ ਚਲਾਨ ਓਵਰ ਸਪੀਡਿੰਗ ਤੇ ਭਰੇ ਆਪਾਂ, ਫੇਰ ਆਪਣਾ ਕਿਵੇਂ ਵੱਧ ਗਿਆ?
ਵਾਧਾ ਨਾ।
ਆਪਣਾ ਦਸ ਦਸ ਹਜ਼ਾਰ ਕਿਵੇਂ ਆਉਂਦਾ?
ਉਹ ਰਿਕਾਰਡ ਤਾਂ ਹੈਗੇ ਆ। ਤੂੰ ਇੱਕ ਚੀਜ਼ ਦੇਖ ਨਾ, ਜਿਹੜਾ ਤੂੰ ਦਸ ਹਜ਼ਾਰ ਦਾ ਕਹਿੰਦਾ, ਉਹ ਆਪਣੀ ਐਪ ਤੋਂ ਦੇਖ ਕੇ ਕਹਿ ਰਿਹਾ, ਕਹਿੰਦਾ ਤੁਹਾਡਾ ਦੋ ਹਜ਼ਾਰ ਬਾਈ ਦਾ ਪੋਲਿਊਸ਼ਨ ਖਤਮ ਹੈ। ਉਹ ਮੈਂ ਕਿਹਾ ਨਵੀਆਂ ਗੱਡੀਆਂ ਦਾ ਵੀ ਪੋਲਿਊਸ਼ਨ ਹੁੰਦਾ?
ਹੂੰ ਕਿਉਂ, ਤੁਹਾਡੀ ਤਾਂ ਹੈ ਪੈਟਰੋਲ ਆ, ਤੁਸੀਂ ਤਾਂ ਸਰਕਾਰ ਤੇ ਉਹ ਤਰਸ ਕੀਤਾ ਹੋਇਆ ਸਗੋਂ।
ਕਹਿੰਦਾ ਹੁੰਦਾ। ਹਾਂ,
ਨਹੀਂ, ਤੁਸੀਂ ਆਹ ਫੰਡਾ ਜਿਹੜਾ ਕਹਿ ਰਹੇ ਹੋ ਆਪਣਾ, ਜਦੋਂ ਪਹਿਲਾਂ ਚਲਾਨ ਹੀ ਨਹੀਂ ਹੋਇਆ, ਹੁਣ ਫਿਰ ਸਿੱਧਾ ਦਸ ਹਜ਼ਾਰ ਦਾ ਕਿਉਂ ਹੋਇਆ?
ਹੋਏ ਤਾਂ ਹੋਏ ਯਾਰ ਓਵਰ ਸਪੀਡ ਤੇ।
ਪਹਿਲਾਂ ਹੋਏ ਵੇ ਆ?
ਹਾਂ, ਤਿੰਨ ਹੋਏ।
ਹੋਏ ਵੇ ਆ, ਅੱਛਾ। ਫਿਰ ਅੱਛਾ, ਉਹ ਤੋਂ ਬਾਅਦ ਫਿਰ ਮਤਲਬ ਜੇ ਪੱਚੀ ਸੌ ਰੁਪਏ ਦਾ ਚਲਾਨ ਪਹਿਲੀ ਵਾਰ ਹੋਇਆ, ਦੂਜੀ ਵਾਰੀ ਪੈਂਤੀ ਸੌ ਦਾ ਹੋਊਗਾ।
ਹਾਂ, ਦੂਜੀ ਵਾਰ ਪਤਾ ਨਹੀਂ ਕੀ ਰੇਸ਼ੋ ਆ, ਪਰ ਇਹ ਵਿਦੇਸ਼ ਚ ਵੱਧ ਆ।
ਨਹੀਂ, ਫਿਰ ਇਹ ਰੇਸ਼ੋ 'ਚ ਵਧੀਆ ਜਾਊਗਾ।
ਹਾਂ, ਫਿਰ ਉਹ ਤੋਂ ਬਾਅਦ ਲਾਇਸੈਂਸ ਕੈਂਸਲ ਹੋ ਜਾਂਦਾ ਨਾ, ਫਿਰ ਪੰਜਵੀਂ ਛੇਵੀਂ ਵਾਰ ਸਸਪੈਂਡ ਕਰ ਦਿੰਦੇ।
ਫਿਰ ਇਹਦਾ ਮਤਲਬ ਲੱਖ ਰੁਪਈਆ ਬਿੱਲ ਬਣੂਗਾ ਤਾਂ ਲਾਇਸੈਂਸ ਕੈਂਸਲ ਹੋਊਗਾ।
ਹਾਂ, ਪਰ
ਜੇ ਰੇਸ਼ੋ ਜਿਹੜੇ ਹਿਸਾਬ ਨਾਲ ਵਧੀ ਹੋਈ ਹੈ ਤੁਹਾਡੀ, ਤਾਂ ਰੇਸ਼ੋ ਹੀ ਬਹੁਤ ਹਾਈ ਚੱਲ ਰਹੀ ਹੈ। ਪੰਦਰਾਂ ਹਜ਼ਾਰ ਰੁਪਈਆ ਪਹੁੰਚਿਆ ਹੋਇਆ ਤੁਹਾਡਾ, ਬਾਰਾਂ ਹਜ਼ਾਰ ਰੁਪਈਆ ਹੋਇਆ ਤੁਹਾਡਾ। ਜੇ ਦਸ ਹਜ਼ਾਰ ਰੁਪਈਆ ਪਿਛਲਾ ਚਲਾਨ ਸੀ, ਦੋ ਹਜ਼ਾਰ ਰੁਪਈਆ ਹੀ ਹੁਣ ਹੋਇਆ।
ਹਾਂ,
ਦਸ ਹਜ਼ਾਰ ਦਾ ਤੁਸੀਂ ਦਿੱਲੀ ਉਹ ਦੋ ਕਰਾ ਕੇ ਤੁਰੇ ਹੋ, ਦਸ ਦਸ ਹਜ਼ਾਰ ਦੇ।
ਨਹੀਂ, ਤੂੰ ਫੋਲੋ ਨਹੀਂ ਕਰ ਰਿਹਾ ਗੱਲ।
ਮੈਂ ਸਮਝ ਗਿਆ, ਦਸ ਦਸ ਹਜ਼ਾਰ ਦੇ ਦਿੱਲੀ ਉਹ ਤੁਸੀਂ ਦੋ ਫੋਲੋ ਚਲਾਨ ਕਰਾ ਕੇ ਤੁਰੇ ਹੋ। ਤੁਹਾਡਾ ਇੱਕ ਇੱਕ ਫਿਰ ਤੁਹਾਡਾ ਵਧੀਆ ਹੀ ਆ ਦੋ ਹਜ਼ਾਰ ਰੁਪਈਆ, ਆਉਂਦੇ ਹੋਏ ਕੁਰੂਕਸ਼ੇਤਰ ਬਾਰਾਂ ਹਜ਼ਾਰ ਰੁਪਈਆ ਹੋ ਗਿਆ।
ਤੂੰ ਇੱਕ ਮਿੰਟ ਗੂਗਲ ਸਰਚ ਕਰ ਸਪੀਡ ਚਲਾਨ। ਹਾਂ, ਹੋ ਸਕਦਾ ਐਦਾਂ ਨਹੀਂ ਵੱਧਦਾ।
ਰੇਸ਼ੋ ਵਧੀਆ ਤੁਹਾਡੀ।
ਜੇ ਅੱਜ ਪੰਜ ਹੋਇਆ ਫਿਰ ਲੱਗਦਾ ਦਸ ਦਾ ਹੋਊਗਾ, ਐਦਾਂ ਵੱਧਦਾ।
ਚਲੋ।
ਲਓ ਜੀ, ਅੱਜ ਦੇ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ। ਦੋ ਦਿਨਾਂ ਦਾ ਵਲੌਗ ਆਪਣਾ ਬਣਿਆ ਤੇ ਇੱਥੇ ਹੀ ਕਰਦੇ ਹਾਂ ਐਂਡ। ਤੇ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ, ਮਿਲਦੇ ਹਾਂ। ਲਓ ਜੀ, ਗੁੱਡ ਨਾਈਟ। ਫਿਰ ਲਓ ਵੀਡੀਓ ਦਾ ਆਨੰਦ ਤੇ do subscribe, comment, ਚੰਗਾ ਮਾੜਾ ਦੱਸ ਦਿਆ ਕਰੋ ਜੋ ਵੀ ਹੁੰਦਾ। ਤੇ ਲਓ ਨਜ਼ਾਰੇ। Thank you.